ਪੱਟੀ ਇਲਾਕੇ ਅੰਦਰ ਚੋਰ ਹੁਣ ਆਮ ਲੋਕਾਂ ਦੇ ਨਾਲ-ਨਾਲ ਗੁਰੂ ਘਰਾਂ ਨੂੰ ਵੀ ਨਿਸ਼ਾਨਾ ਬਣਾਉਣ ਲੱਗ ਪਏ ਹਨ, ਜਿਸ ਦੀ ਮਿਸਾਲ ਬੀਤੇ ਦੋ ਦਿਨਾਂ ਤੋਂ ਵੱਖ-ਵੱਖ ਗੁਰਦੁਆਰਿਆਂ ਅੰਦਰੋਂ ਚੋਰੀ ਦੀਆਂ ਘਟਨਾਵਾਂ ਵਾਪਰਨ ਤੋਂ ਮਿਲਦੀ ਹੈ। ਪਹਿਲੀ ਘਟਨਾ ਵਿੱਚ ਬੀਤੇ ਉੱਨੀ ਤੇ ਵੀਹ ਜਨਵਰੀ ਦੀ ਦਰਮਿਆਨੀ ਅੱਧੀ ਰਾਤ ਨੂੰ ਪਿੰਡ ਕੋਟਬੁੱਢਾ ਅੰਦਰ ਚੋਰਾਂ ਨੇ ਬੇਖੌਫ ਹੋ ਕੇ ਗੁਰਦੁਆਰੇ ਅੰਦਰ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦਿਆਂ ਸੇਵਾਦਾਰ ਨੂੰ ਗੰਭੀਰ ਜ਼ਖਮੀ ਕਰਕੇ ਉਸ ਦੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ ਅਤੇ ਦੂਸਰੀ ਘਟਨਾ ਵਿੱਚ ਚੋਰਾਂ ਨੇ ਸੰਘਣੀ ਆਬਾਦੀ ਵਾਲੇ ਪਿੰਡ ਸਭਰਾ ਦੀ ਪੱਤੀ ਭੂਰੇਕੇ ਦੇ ਗੁਰਦੁਆਰੇ ਨੂੰ ਨਿਸ਼ਾਨਾ ਬਣਾਉਂਦਿਆਂ ਬੀਤੀ ਅੱਧੀ ਰਾਤ ਨੂੰ ਹੀ ਗੁਰਦੁਆਰਾ ਸਾਹਿਬ ਦੀ ਨਿਗਰਾਨੀ ਲਈ ਲਗਾਏ ਗਏ ਤਿੰਨ ਕੈਮਰੇ, ਡੀਵੀਆਰ, ਐਲਸੀਡੀ, ਬੈਟਰਾ ਅਤੇ ਗੋਲਕ ਤੋੜ ਕੇ ਤਿੰਨ ਹਜ਼ਾਰ ਰੁਪਏ ਨਕਦੀ ਚੋਰੀ ਕਰਕੇ ਲੈ ਗਏ ਹਨ। ਦੂਸਰੇ ਪਾਸੇ ਸਥਾਨਕ ਪੁਲਿਸ ਨੇ ਗੁਰਦੁਆਰੇ ਅੰਦਰੋਂ ਚੋਰੀ ਹੋਣ ਦੀ ਘਟਨਾ ਸੰਬੰਧੀ ਪੁਸ਼ਟੀ ਕੀਤੀ ਹੈ ਅਤੇ ਕਾਨੂੰਨੀ ਕਾਰਵਾਈ ਦੀ ਗੱਲ ਕਰਦਿਆਂ ਕੁਝ ਸ਼ੱਕੀ ਲੋਕਾਂ ਤੋਂ ਚੋਰੀ ਦੀਆਂ ਘਟਨਾਵਾਂ ਦਾ ਪਤਾ ਲਗਾਉਣ ਲਈ ਪੁੱਛਗਿੱਛ ਕਰਨ ਦੀ ਗੱਲ ਆਖੀ ਹੈ, ਪਰ ਫਿਲਹਾਲ ਦੋਵੇਂ ਹੀ ਘਟਨਾਵਾਂ ਨਾਲ ਸੰਬੰਧਿਤ ਦੋਸ਼ੀ ਪੁਲਿਸ ਦੀ ਪਕੜ ਤੋਂ ਬਾਹਰ ਹਨ। ਖਬਰ ਪੰਚਨਾਮਾ ਦੇ ਨਿਊਜ਼ ਡੈਸਕ ਤੋਂ ਪੱਤਰਕਾਰ ਅਵਤਾਰ ਸਿੰਘ ਢਿੱਲੋਂ ਅਤੇ ਪੱਤਰਕਾਰ ਬੇਅੰਤ ਸਿੰਘ ਸੰਧੂ ਦੀ ਰਿਪੋਰਟ।
ਹਾਂਜੀ, ਦੱਸੋ ਜੀ।
ਰਾਤ ਜੀ ਇੱਕ ਵਜੇ ਟਾਈਮ ਆ, ਜਦੋਂ ਸਾਨੂੰ ਪਤਾ ਲੱਗਾ, ਅਸੀਂ ਸਾਰੇ ਜਣੇ ਇੱਥੇ ਭੱਜ ਕੇ ਆਏ ਹਾਂ।
ਹਾਂਜੀ।
ਆਣ ਕੇ ਵੇਖਿਆ ਵੀ ਸਮਝ ਲੱਗੀ ਵੀ ਮਹਾਰਾਜ ਦੇ ਅੰਗ ਨਾ ਪਾੜੇ ਹੋਣ, ਉਹ ਠੀਕ ਰਹੇ ਨੇ। ਅਤੇ ਇਨਵੈਟਰ ਅਤੇ ਬੈਟਰਾ ਅਤੇ ਕੈਮਰਾ ਅਤੇ ਕੈਮਰੇ ਦਾ ਸਾਰਾ ਸਮਾਨ ਅਤੇ ਉੱਥੇ ਜਿਹੜਾ
ਕੈਮਰੇ ਪੱਚੀ ਸੌ ਰੁਪਈਆ।
ਪੱਤੀ ਭੂਰਾ ਵਾਲਾ ਗੁਰਦੁਆਰਾ ਹੈ, ਉੱਥੇ ਜਿਹੜੇ ਪੈਸੇ ਰੱਖੇ ਸੀ ਉਹਨੂੰ ਇਨਵੈਟਰ ਦੇਣ ਵਾਸਤੇ, ਉਹ ਹੈ ਨਹੀਂ।
ਜੀ, ਕਿਹੜਾ ਗੁਰਦੁਆਰਾ ਭਲਾ ਇਹ?
ਇਹ ਜੀ ਆਪਣੀ ਪੱਤੀ ਭੂਰੇ ਦਾ ਜੀ, ਪਿੰਡ ਸਭਰਾ, ਤਹਿਸੀਲ ਪੱਟੀ।
ਅੱਛਾ ਜੀ। ਇਹ ਗੁਰਦੁਆਰੇ 'ਚ ਰਾਤ ਅ, ਕਿਹੇ ਕੁ ਟਾਈਮ ਤੇ ਚੋਰਾਂ ਨੇ ਚੋਰੀ ਕੀਤੀ ਜੀ?
ਇਹ ਜੀ ਸਾਢੇ ਗਿਆਰਾਂ ਸਾਢੇ ਬਾਰਾਂ ਤੱਕ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਜੀ ਸੀ ਡੀ, ਜੋ ਕੈਮਰਾ ਕੈਮਰੇ ਕੋਲ ਭੰਨ ਕੇ ਪੱਚੀ ਸੌ ਰੁਪਈਆ ਸੀ, ਨਾਲ ਹੀ ਸਾਰਾ ਹੀ ਸਮਾਨ ਲੈ ਗਏ ਆ।
ਹਾਂਜੀ।
ਇੱਕ ਬੈਂਟਰਾ, ਇੱਕ ਇਨਵੇਟਰ।
ਇਨਵਰਟਰ।
ਅੱਛਾ, ਬੈਟਰਾ ਇਨਵੇਟਰ ਸੀ ਨਾਲ।
ਇਨਵਰਟਰ।
ਤੇ
ਬਾਕੀ ਤੋੜ ਭੱਜ ਕੀਤੀ।
ਤੇ ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ? ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਜੀ?
ਇਹ ਤਾਂ ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਦਵਾਇਆ ਜਾਵੇ ਜੀ, ਚੋਰ ਫੜੇ ਜਾਣ, ਉਹਨਾਂ ਦੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ।
ਆਪਾਂ ਕਿਸੇ ਮੁਸ਼ਕਲ 'ਚ ਹੋਵੇ ਤੇ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਅਸੀਂ ਕਿਸੇ ਮਤਲਬ ਇਨਸਾਫ ਪਸੰਦ ਬੰਦੇ ਨਾਲ ਜਿਹਦੇ ਨਾਲ ਧੱਕਾ ਹੋਣ ਡਿਆ ਉਹਦੀ ਗੱਲ ਵੀ ਸੁਣ ਲਈਏ।
ਨਾਲੇ ਗੁਰੂ ਘਰ ਨਾਲ ਆ।
ਫਿਰ ਆਉਣ ਆਪਾਂ ਨੌ ਵਜੇ ਡਏ ਆ, ਕਦੋਂ ਦਾ
ਨੌ ਨਹੀਂ, ਹੁਣ ਤੇ ਮੇਰੇ ਖਿਆਲ ਬੜਾ ਟਾਈਮ ਹੋ ਗਿਆ ਵਾ, ਨੌ ਤੋਂ ਉੱਤੇ ਹੋ ਜਾਣਾ, ਦਸ ਵੱਜਣ ਵਾਲੇ ਆ।
ਠੀਕ ਆ, ਪਤਾ ਲੱਗ ਗਿਆ। ਮੇਰੀ ਗੱਲ ਸਮਝ, ਇਸ਼ਾਰਾ ਸਮਝ ਕੇ
ਸਾਰਾ ਸਮਝ ਤੇ ਚਲੋ ਉਹ ਗੱਲ ਹੈਗੀ।
ਇੱਥੇ ਹੀ ਆਪਾਂ ਸਾਰਿਆਂ ਨੂੰ ਨਜ਼ਰ ਨਾਲ ਵੇਖੀਏ, ਸਾਰੇ ਚੰਗੇ ਹੁੰਦੇ, ਸਾਡੇ ਵਰਗੇ ਮਾੜੇ।
ਉਹ ਠੀਕ ਹੈ ਜੋ ਹੋਇਆ ਨਾ।
ਸਰ ਜੀ, ਉਹ ਜਿਹਨੇ
ਗੁਰੂ ਘਰ ਨੂੰ ਇਸੇ ਧਰਮ ਨੂੰ ਤੇ ਆਪਾਂ ਮੰਨਦੇ ਜੇ, ਇਹਦੇ ਵਾਸਤੇ ਆਪਾਂ ਭੱਜਣਾ ਤੇ ਭੱਜਣਾ ਕਾਹਦੇ ਵਾਸਤੇ ਆ? ਘਰੇਲੂ ਘਰ ਦਾ ਕੰਮ ਰਹਿ ਜੇ, ਪਰ ਗੁਰੂ ਘਰ ਵਾਸਤੇ ਕੰਮ ਨਹੀਂ ਰਹਿੰਦਾ। ਬਾਕੀ ਸਾਰੇ ਕੰਮ ਰਹਿ ਜਾਂਦੇ, ਕੋਈ ਗੱਲ ਨਹੀਂ।
ਮਹਾਰਾਜ ਚਲੋ ਸੱਚੇ
ਬਾਕੀ ਇਹਨਾਂ ਨੇ ਇੱਕ ਚੋਰੀ ਨਹੀਂ, ਬਹੁਤ ਚੋਰੀਆਂ ਕੀਤੀਆਂ। ਜਦੋਂ ਉਹਨਾਂ ਨੂੰ ਮਾੜਾ ਛਿੱਤਰ ਤੋਂ ਫੇਰਿਆ ਨਾ, ਇਹਨਾਂ ਨੇ ਬਕਣਾ ਵੀ ਫਲਾਣਾ ਫਲਾਣਾ ਤਾਂ ਹੀ ਚੋਰੀ ਕੀਤੀ ਆ।
ਹੋ ਸਕਦਾ ਸਾਨੂੰ ਉਹ ਵੀ ਸਾਹ ਮਿਲ ਜੇ ਇਹਨਾਂ ਚੋਂ।
ਬਿਮਾਰੀ ਇਹੋ ਵੀਰ ਮੁੜ ਕੇ ਇਹਨਾਂ ਨੂੰ ਅਜੇ ਫੜ
ਮੈਂ ਪਹਿਲਾਂ ਮੈਂ ਪਹਿਲਾਂ ਇਹ ਗੱਲ ਨਾ ਉੱਥੇ ਮੇਰੇ ਚੱਲਦੇ, ਮੈਂ ਕਿਹਾ ਇਹ ਕੋਟ ਬੁੱਢੇ ਵਾਲਾ ਵਿੱਚੋਂ ਹੀ ਨਿਕਲਣਾ ਵਾ।
ਇੱਥੇ ਪਰ ਕਿੰਨੇ ਬੰਦੇ ਬੇਹੋਸ਼ ਹੋ ਕੇ ਡਿੱਗਦੇ।
ਇਹ ਕੋਟ ਬੁੱਢੇ ਵਾਲਾ ਵਿੱਚੋਂ ਹੀ ਨਿਕਲਣਾ ਸਾਰਾ ਸਿਸਟਮ।
ਇੱਥੋਂ ਤੇ ਮੇਲਾ ਮੇਲਾ ਲੱਗਾ।
ਇੱਥੋਂ ਹੀ ਨਿਕਲਣਾ ਸਾਰਾ ਕੁਛ ਹੀ, ਕੋਟ ਬੁੱਢੇ ਵਾਲੇ ਵਿੱਚੇ ਨਾਲ ਹੀ ਸਾਰਾ ਸਰਕਲ ਹੋ ਜਾਣਾ।
ਬਾਕੀ ਗੁਰਦੁਆਰੇ ਦਾ ਕੰਮ ਹੈ, ਜੇ ਕੋਈ ਮੋਹਤਬਾਰ ਜਾ ਕੇ ਨਾ ਚੋਰਾਂ ਨੂੰ ਛਡਾਉਂਦਾ ਤਾਂ ਉਹਦੇ ਵਾਸਤੇ ਮਾੜੀ ਗੱਲ ਆ।
ਨਹੀਂ, ਕੋਈ ਨਹੀਂ ਜਾਂਦਾ ਜਦ
ਜੇ ਕੋਈ ਮੋਹਤਬਾਰ ਜਾਂਦਾ।
ਬਾਅਦ ਚ ਕਰਦਾ ਗੱਲ।
ਲੱਗਦੇ ਆ ਦੋ ਤਿੰਨ ਵਾਰ ਚੌਂਕੀ ਅੱਗੇ ਅਸੀਂ ਜ਼ਬਾਨੀ ਕਲਾਮੀ ਕਹੇ ਚੁੱਕੇ ਉਹਨਾਂ ਨੂੰ ਕਿ ਇੱਥੇ ਗੇੜਾ ਮਾਰਿਆ ਕਰੋ ਤੇ ਕੋਈ ਨਹੀਂ ਇੱਥੇ ਆਉਂਦਾ।
ਮੈਂ ਕਰਾ ਲੈਂਦਾ।
ਠੀਕ ਹੈ ਜੀ, ਪ੍ਰਸ਼ਾਸਨ ਭੋਰਾ ਆਸਰਾ ਨਹੀਂ ਕਰਦਾ। ਜੇ ਅਸੀਂ ਇਕੱਲਾ ਇਨਸਾਨ ਜਾ ਕੇ ਤਖਤ ਪੋਸਟ ਤੇ ਮਰੀਜ਼ ਨੂੰ ਬੈਠੀ ਨੂੰ ਆਣੇ ਤੋਂ ਗਾੜੀਆਂ ਅੱਖਾਂ ਕੱਢਦੇ ਆ।
ਕੋਈ ਨਹੀਂ, ਤੁਹਾਨੂੰ ਕਿਹੜਾ ਅਸੀਂ ਆਪੇ ਟੱਕ।
ਠੀਕ ਹੈ ਜੀ, ਇਹ ਸਾਡੀ ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ ਆ। ਠੀਕ ਹੈ ਜੀ, ਇਹ ਗੁਰੂ ਘਰ ਮਤਲਬ ਚੋਰੀ ਹੋਈ ਹੈ, ਸਮਝ ਲਓ ਵੀ ਗੁਰੂ ਘਰ ਸਖਤ ਨਹੀਂ ਆ ਤੇ ਆਪਾਂ ਕਿੱਥੋਂ ਸੁਰੱਖਿਅਤ ਆ?
ਨਹੀਂ, ਮੈਂ ਪਹਿਲਾਂ ਗੱਲ
ਠੀਕ ਆ, ਇਹ ਬੇਨਤੀ ਆ, ਇਹ ਤਖਤ ਪੋਸਟ ਤੇ ਜਿਹੜਾ ਗੰਦ ਪਿਆ ਇਹਨੂੰ ਢਾਇਆ ਜਾਵੇ। ਇੱਥੇ ਸ਼ਰੇਆਮ ਸਮੈਕ ਵੇਚਦੀ।
ਹੁਣ ਤੋਂ ਹੀ
ਸਾਰੇ ਥਾਵਾਂ ਤੇ ਢਾਇਆ।
ਸਾਰੇ ਥਾਵਾਂ ਤੇ ਸਾਡੇ ਦੋ ਤਿੰਨ ਸ਼ਮਸ਼ਾਨ ਘਾਟ ਆ, ਚੋਰਿਆ ਆਪਣੇ ਦੋ ਸਾਰੇ ਥਾਵਾਂ ਤੇ ਇੱਥੇ।
ਹਾਂਜੀ ਸਰ, ਕੀ ਕਾਰਵਾਈ ਹੋਈ ਹੈ ਗੁਰਦੁਆਰੇ?
ਇਹ 'ਚ ਇਹਨਾਂ ਦੀ ਕੰਪਲੇਂਟ ਆ ਗਈ ਆ ਜੀ ਰਾਤ ਹਾਲ ਦੀ ਘੜੀ ਤੇ ਅਣਪਛਾਤੇ ਕਹਿ ਸਕਦੇ ਆ ਬੰਦਿਆਂ ਨੇ ਤਿੰਨ ਕੈਮਰੇ, ਇੱਕ ਸੀਵੀਡੀ ਜਿਹੜੀ ਹੈਗੀ ਆ ਸਾਰਾ ਉਹਦਾ ਸਿਸਟਮ, ਇੱਕ ਬੈਟਰਾ, ਇੱਕ ਇਨਵਰਟਰ ਚੋਰੀ ਕੀਤਾ ਆ।
ਹਾਂਜੀ, ਹਾਂਜੀ।
ਉਹ ਸ਼ੱਕੀ ਬੰਦਿਆਂ ਦਾ ਇਨਫੋਰਮੇਸ਼ਨ ਮਿਲੀ ਆ।
ਹਾਂਜੀ।
ਉਹਨਾਂ ਦੇ ਕੁਇਕ ਐਕਸ਼ਨ ਹੋਊਗਾ ਹੁਣੇ ਹੀ।
ਹਾਂਜੀ।
ਉਹਦੇ ਮੁਤਾਬਕ ਜਿਹੜਾ ਜੇ ਤੇ ਕੋਈ ਹੋਈ ਫਰਦਰ ਇਨਕੁਆਇਰੀ ਜੋ ਵੀ ਹੋਊ, ਉਹਦੇ ਅਗਲੀ ਕਾਰਵਾਈ ਕੀਤੀ।
ਕੋਈ ਸ਼ੱਕੀ ਬੰਦਾ ਕੋਈ ਹੈਗਾ ਧਿਆਨ ਚ ਕੋਈ?
ਹਾਲ ਦੀ ਘੜੀ ਇਹ ਆਪਾਂ ਦੱਸ ਨਹੀਂ ਸਕਦੇ, ਇਨਫੋਰਮੇਸ਼ਨ ਜੋ ਮਿਲੀ ਆ ਉਹ ਖੁਫੀਆ ਹੈ। ਖੁਫੀਆ ਤੌਰ ਤੇ ਅਸੀਂ ਆਪਣੇ ਤਸਦੀਕ ਕਰਾਂਗੇ, ਪਬਲਿਕ ਦਾ ਸਹਿਯੋਗ ਲਵਾਂਗੇ, ਪਬਲਿਕ ਸਹਿਯੋਗ ਦੇ ਲਈ ਸਾਨੂੰ ਤਿਆਰ ਹੈ।
ਠੀਕ ਹੈ ਜੀ। ਕਿੰਨਾ ਕੁ ਨੁਕਸਾਨ ਹੋਇਆ ਸਰ?
ਇਹ ਤੇ ਹਾਲ ਦੀ ਘੜੀ ਤਿੰਨ ਕੈਮਰੇ ਜੇ।
ਹਾਂਜੀ।
ਇੱਕ ਬੈਟਰਾ, ਇੱਕ ਇਨਵਰਟਰ ਆ ਤੇ ਇਹਦਾ ਬੈਟਰੀ ਦਾ ਇਹਦਾ ਕੈਮਰਿਆਂ ਦਾ ਸਿਸਟਮ ਸਾਰਾ ਜੀ।
ਠੀਕ ਹੈ।